ਪੰਜਾਬ ਦੇ ਸਭ ਤੋਂ ਅਮੀਰ ਨਗਰ ਨਿਗਮ ਦੇ ਨਾਂ ਨਾਲ ਮਸ਼ਹੂਰ ਮੋਗਾ ਨਗਰ ਨਿਗਮ ਦੇ ਵਿੱਚ ਕਰੋੜਾਂ ਰੁਪਏ ਦੀ ਬੇਨਿਯਮੀ ਦਾ ਮਾਮਲਾ ਸਾਹਮਣੇ ਆਇਆ ਹੈ। ਮਿਲੀ ਜਾਣਕਾਰੀ ਅਨੁਸਾਰ ਨਿਗਮ ਦਫ਼ਤਰ ਦੇ ਵਿੱਚ ਖੜੀਆਂ ਗੱਡੀਆਂ ਦੀ ਹਾਲਤ ਕਬਾੜ ਵਰਗੀ ਹੋ ਚੁੱਕੀ ਹੈ। ਕਈਆਂ ਦੀਆਂ ਬੈਟਰੀਆਂ ਵੀ ਗਾਇਬ ਨੇ। ਹੈਰਾਨੀ ਦੀ ਗੱਲ ਇਹ ਹੈ ਕਿ ਪਹਿਲਾਂ ਆਈਆਂ 10 ਗੱਡੀਆਂ ਦਾ ਵੀ ਕੋਈ ਪਤਾ ਨਹੀਂ ਕਿੱਥੇ ਨੇ। ਸਮਾਜ ਸੇਵੀ ਸੋਨੂ ਅਰੋੜਾ ਨੇ ਕਿਹਾ ਕਿ ਪੰਜਾਬ ਦਾ ਸਭ ਤੋਂ ਅਮੀਰ ਨਗਰ ਨਿਗਮ ਕਹਿਣ ਵਾਲਾ ਮੋਗਾ ਅੱਜ ਭ੍ਰਿਸ਼ਟਾਚਾਰ ਅਤੇ ਲਾਪਰਵਾਹੀ ਦੀ ਨਿਸ਼ਾਨੀ ਬਣ ਗਿਆ ਹੈ। ਸਵੱਛ ਭਾਰਤ ਅਭਿਆਨ ਹੇਠ ਭੇਜੀਆਂ ਗੱਡੀਆਂ ਅਤੇ ਟਰੈਕਟਰ 7 ਮਹੀਨੇ ਤੋਂ ਧੂੜ ਖਾ ਰਹੇ ਨੇ। ਇਹ ਲੋਕਾਂ ਦੇ ਪੈਸਿਆਂ ਦੀ ਬਰਬਾਦੀ ਹੈ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਵਿਜੀਲੈਂਸ ਜਾਂਚ ਹੋਣੀ ਚਾਹੀਦੀ ਹੈ ਸਾਰੇ ਮਾਮਲੇ ਦੇ ਵਿੱਚ ਅਤੇ ਜ਼ਿੰਮੇਵਾਰ ਅਧਿਕਾਰੀਆਂ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਇਹ ਸਵੱਛ ਭਾਰਤ ਅਭਿਆਨ ਜਿਹੜੇ ਧਿਆਨ ਜਿਹੜੀ ਹੈਗੀ ਹੈ, ਇਹ ਕੇਂਦਰ ਸਰਕਾਰ ਵੱਲੋਂ ਜਿਹੜੀ ਗ੍ਰਾਂਟ ਆਈ ਗਈ ਹੈ ਨਗਰ ਨਿਗਮ ਨੂੰ, ਜਿਹੜਾ ਮੋਗੇ ਸ਼ਹਿਰ ਦਾ ਜਿਹੜਾ ਕੂੜਾ ਉਹ ਇਸ ਗੱਡੀਆਂ ਨੇ ਸਾਰਾ ਕਲੈਕਸ਼ਨ ਕਰਨਾ ਹੈਗਾ। ਇਹ ਗੱਡੀਆਂ ਜਿਹੜੀਆਂ ਕੂੜੇ ਕਲੈਕਸ਼ਨ ਵਾਸਤੇ ਭੇਜੀ ਦਿੱਤੀਆਂ ਗਈਆਂ, ਨਗਰ ਨਿਗਮ ਨੇ ਲਿੱਤੀਆਂ, ਨਵੀਆਂ ਗੱਡੀਆਂ ਲਿੱਤੀਆਂ। ਇਹਨਾਂ ਨੂੰ ਲਿੱਤੀਆਂ ਨੂੰ 9 ਮਹੀਨੇ ਹੋ ਗਏ ਆ, ਉਹ ਖੜੀਆਂ ਨੂੰ ਇਹਨਾਂ ਨੂੰ 8 ਮਹੀਨੇ ਤੋਂ ਜ਼ਿਆਦਾ ਹੋ ਗਏ ਆ। ਇਹ ਉਵੇਂ ਖੜੀਆਂ ਹੋਈਆਂ। ਨਾ ਤਾਂ ਇਹਨਾਂ ਕੋਲ ਠੇਕੇਦਾਰ ਮਿਲਿਆ, ਨਾ ਇਹਨਾਂ ਨੂੰ ਅੱਜ ਤੱਕ ਕੋਈ ਡਰਾਈਵਰ ਮਿਲਿਆ, ਨਾ ਹੀ ਇਹਨਾਂ ਨੂੰ ਕੋਈ ਇਹਨਾਂ ਨੇ ਪਬਲੀਕੇਸ਼ਨ ਕੀਤੀ ਹੈ ਵੀ ਸਾਨੂੰ ਇਹਨਾਂ ਵਾਸਤੇ ਡਰਾਈਵਰ ਚਾਹੀਦੇ, ਠੇਕੇਦਾਰ ਚਾਹੀਦੇ, ਵੀ ਸਾਨੂੰ ਜ਼ਰੂਰਤ ਹੈ। ਅਜੇ ਤੱਕ ਕੋਈ ਅਖਬਾਰ ਦੇ ਵਿੱਚ ਪਬਲਿਸ਼ ਨਹੀਂ ਹੋਈ ਵੀ ਇਹ ਗੱਡੀਆਂ ਖੜੀਆਂ, ਇਹਨਾਂ ਨੂੰ ਚਲਾਉਣੀਆਂ। ਉਹ ਨਗਰ ਨਿਗਮ ਨੇ ਇਹ ਜਿਹੜੀਆਂ ਗੱਡੀਆਂ ਜਿਹੜੀਆਂ ਲਿੱਤੀਆਂ ਹੈਗੀਆਂ, ਇਹ ਜਿਹੜੇ ਕੇਂਦਰ ਸਰਕਾਰ ਦੇ ਜਿਹੜੀ ਗ੍ਰਾਂਟ ਹੈ ਉਹਨਾਂ ਨੂੰ ਦੁਰਉਪਯੋਗ ਕਰੀ ਜਾਂਦੀ ਹੈ। ਉਹ ਤੁਸੀਂ ਇਹ 25 ਗੱਡੀਆਂ ਜੀ, ਇਹ 15 ਖੜੀਆਂ, 10 ਦਾ ਤਾਂ ਪਤਾ ਹੀ ਨਹੀਂ ਕਿੱਥੇ ਆ।
ਕਿੰਨੀਆਂ ਗੱਡੀਆਂ ਆਈਆਂ ਸੀ? ਕਿਹੜੇ ਤਹਿਤ ਆਈਆਂ ਸੀਗੀਆਂ ਇਹ?
ਇਹ ਸਵੱਛ ਭਾਰਤ ਅਭਿਆਨ ਧਿਆਨ।
ਤੇ
ਹੋਰ ਕੀ ਕੀ ਸਮਾਨ ਆਇਆ?
ਹੋਰ ਕਾਫੀ ਸਮਾਨ ਜਿਹੜੀਆਂ ਤੁਸੀਂ ਉਹ ਰੇਹੜੀਆਂ ਖੜੀਆਂ ਦੇਖੋ, ਜਿਹੜੀਆਂ ਗੱਡੀਆਂ ਜਿਹੜੀਆਂ ਕੂੜਾ ਚੁੱਕਣ ਵਾਲੀਆਂ। ਕੇਂਦਰ ਸਰਕਾਰ ਆਪਦੇ ਵੱਲੋਂ ਸਾਰੀਆਂ ਗ੍ਰਾਂਟਾਂ ਨਗਰ ਨਿਗਮ ਜਿਹੜੀਆਂ ਜਿੰਨੀਆਂ ਨਗਰ ਨਿਗਮ ਹੈਗੀਆਂ ਪੰਜਾਬ ਦੀਆਂ ਔਰ ਆਪਣੇ ਮੋਗੇ ਦੀਆਂ ਖਾਸ ਕਰ, ਸਾਰੀਆਂ ਗ੍ਰਾਂਟਾਂ ਕੇਂਦਰ ਸਰਕਾਰ ਭੇਜੀ ਜਾਂਦੀਆਂ, ਪਰ ਨਗਰ ਨਿਗਮ ਦੇ ਜਿਹੜੇ ਸਾਡੇ ਮੇਅਰ ਸਾਹਿਬ ਹੈ, ਉਹ ਜਿਹੜੇ ਸਾਡੇ ਅਧਿਕਾਰੀ ਹੈ, ਇਹਨਾਂ ਦੀ ਜਿਹੜੀ ਇਹ ਦੁਰਉਪਯੋਗੀ ਕੀਤੀ ਜਾ ਰਹੀ ਹੈ, ਕਿਉਂਕਿ ਮੇਅਰ ਸਾਹਿਬ ਨੂੰ ਤਾਂ ਪਤਾ ਨਹੀਂ ਵੀ ਮੇਅਰ ਸਾਹਿਬ, ਕਿਉਂਕਿ ਸਭ ਤੋਂ ਜ਼ਿਆਦਾ ਐਮਐਲਏ ਸਾਹਿਬ ਨਾਲੋਂ ਜ਼ਿਆਦਾ ਪਾਵਰ ਮੇਅਰ ਦੀ ਹੁੰਦੀ ਹੈ ਔਰ ਮੇਅਰ ਸਾਹਿਬ ਨੂੰ ਇਹ ਨਹੀਂ ਪਤਾ ਮੇਰੇ ਕੋਲ ਪਾਵਰ ਕਿੰਨੀ ਹੈ।
ਕਿੰਨਾ ਟਾਈਮ ਹੋ ਗਿਆ ਇੱਥੇ ਗੱਡੀਆਂ?
ਇਹ ਗੱਡੀਆਂ ਖੜੀਆਂ 9 ਮਹੀਨੇ ਹੋਣੇ।
ਇਹ ਕਿਹਦੇ ਥਰੂ ਆਈਆਂ ਸੀ ਗੱਡੀਆਂ?
ਇਹ ਸਵੱਛ ਭਾਰਤ ਤੇ ਕੇਂਦਰ ਸਰਕਾਰ ਦੀ ਗ੍ਰਾਂਟ ਥਰੂ ਆਈਆਂ ਹੈਗੀਆਂ। ਉਹਨਾਂ ਨੇ ਜਿਹੜਾ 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 ਜਿੰਨਾ ਵੀ ਸ਼ਹਿਰ ਦਾ ਕੂੜਾ ਕਲੈਕਸ਼ਨ ਕਰਨਾ ਹੈਗਾ, ਇਹਨਾਂ ਨੇ ਇਕੱਠਾ ਕਰਨਾ ਹੈਗਾ, ਕਿਉਂਕਿ ਜਿਹੜੇ ਸ਼ਹਿਰ ਦੇ ਡੰਪਿੰਗ ਹੈ, ਉਹ ਡੰਪਿੰਗ ਨੂੰ ਬੰਦ ਕਰਨ ਵਾਸਤੇ ਗੱਡੀਆਂ ਭੇਜੀਆਂ ਗਈਆਂ। ਉਹ ਡੰਪਿੰਗ ਅੱਜ ਵੀ ਖੜੀ ਲੱਗੇ ਹੋਏ ਆ, ਗੱਡੀਆਂ ਆ ਖੜੀਆਂ ਸਾਡੇ ਕਬਾੜ ਬਣੀ ਜਾਂਦੀਆਂ, ਰੋਜ਼ ਮੀਂਹ ਪੈਂਦੇ ਆ, ਮੀਂਹ ਸਾਡੇ ਸਾਹਮਣੇ ਮੀਂਹ ਦੇ ਵਿੱਚ ਕਬਾੜ, ਬੈਟਰੀਆਂ ਇਹਨਾਂ ਦੀਆਂ ਹੈ ਨਹੀਂ, ਨਵੀਆਂ ਗੱਡੀਆਂ ਦੀਆਂ ਬੈਟਰੀਆਂ ਹੈ ਨਹੀਂ, ਦੱਸੋ ਵੀ ਕਿੱਧਰ ਗਈਆਂ। ਉਹ 15 15 ਆ ਖੜੀਆਂ, 10 ਗੱਡੀਆਂ ਦਾ ਪਤਾ ਨਹੀਂ ਕਿੱਥੇ ਆ, 10 ਗੱਡੀਆਂ ਦਾ ਪਤਾ ਨਹੀਂ ਲੱਗਦਾ ਪਿਆ।
ਇਹ 25 ਗੱਡੀਆਂ ਆਈਆਂ ਸੀ?
25 ਗੱਡੀਆਂ ਜੀ। ਔਰ ਇਹ ਦੇਖੋ, ਇਹ ਬੜਾ ਗੰਭੀਰ ਮਸਲਾ ਹੈਗਾ, ਇਹਦੀ ਜਾਂਚ ਕੀਤੀ ਜਾਊਗੀ। ਇਹਦੀ ਜਾਂਚ ਜਿਹੜੀ ਹੈ ਵਿਜੀਲੈਂਸ ਜਾਂਚ ਹੋਣੀ ਚਾਹੀਦੀ ਹੈ। ਕਿੰਨੇ ਪੈਸੇ ਆਏ ਆ ਕੇਂਦਰ ਸਰਕਾਰ ਤੋਂ, ਕਿੱਥੇ ਲੱਗੇ ਆ, ਕਿੱਥੇ ਕਿੱਥੇ ਕਿੰਨੇ ਕਿੰਨੇ ਵਰਤੇ ਆ, ਉਹ ਕਿੰਨੇ ਥਰੂ ਗੱਡੀਆਂ ਆਈਆਂ, ਕਿਹੜੀ ਕੰਪਨੀ ਨੇ ਭੇਜੀਆਂ, ਕਿਹਨੇ ਠੇਕਾ ਭਰਿਆ ਇਹਦਾ, ਇਹ ਜਾਂਚ ਦਾ ਵਿਸ਼ਾ ਹੈ। ਇਹ ਦੇਖੋ, ਜਿੰਨੇ ਵੀ ਨਗਰ ਨਿਗਮ ਦੇ ਜਿਹੜੇ ਪ੍ਰੋਜੈਕਟ ਹੈਗੇ ਆ, ਉਹ ਸਭ ਫੇਲ ਸਾਬਤ ਨਜ਼ਰ ਆਉਂਦੇ ਆ ਰਹੇ ਆ, ਕਿਉਂਕਿ ਕੇਂਦਰ ਸਰਕਾਰ ਵਾਲੇ ਸਾਰੀਆਂ ਚੀਜ਼ਾਂ ਭੇਜੀ ਜਾਂਦਾ, ਪਰ ਗਾਂਹ ਨਹੀਂ ਜਿਹੜੇ ਲੱਗ ਰਿਹਾ। ਹੁਣ ਕੇਂਦਰ ਸਰਕਾਰ ਦੀ ਗ੍ਰਾਂਟਾਂ ਦਾ ਦੁਰਉਪਯੋਗ ਹੋ ਰਿਹਾ ਆ। ਖੜੀਆਂ ਤੁਹਾਡੇ ਸਾਹਮਣੇ 9 ਮਹੀਨੇ ਹੋ ਗਏ।
ਤੁਹਾਡੇ ਕੋਲ ਕੀ ਪ੍ਰੂਫ ਹੈ ਜੀ ਇਹ ਉਹਦੇ ਚ ਹੈਗਾ? ਤੁਹਾਡੇ ਕੋਲ ਕੋਈ ਡਾਕੂਮੈਂਟ ਤੁਸੀਂ ਕਲੈਕਟ ਕੀਤਾ ਹੈਗਾ ਇਹਦੇ?
ਹਾਂ, ਮੈਂ ਕੀਤਾ ਜੀ। ਮੈਂ ਇਹਦੀ ਆਰਟੀਆਈ ਪਾਉਣ ਜਾ ਰਿਹਾ। ਮੈਂ ਦੇਖੋ, ਸ਼ਹਿਰ ਦੇ ਜਿਹੜੇ ਹਾਲਾਤ ਬਣੇ ਹੋਏ ਆ, ਮੋਗੇ ਸ਼ਹਿਰ ਦੇ ਉਹ ਹਾਲਾਤ ਬਣ ਚੁੱਕੇ ਆ ਵੀ ਮੈਂ ਦੱਸਣਾ ਯੋਗ ਨਹੀਂ ਹੈਗਾ। ਕਾਫੀ ਹਾਲਾਤ ਮਾੜੇ ਬਣਾ ਚੁੱਕੇ ਆ, ਕਿਉਂਕਿ ਮੇਅਰ ਇਹਨਾਂ ਦਾ, ਐਮਐਲਏ ਇਹਨਾਂ ਦਾ, ਸਰਕਾਰ ਇਹਨਾਂ ਦੀ, ਤੇ ਮੋਗੇ ਸ਼ਹਿਰ ਦਾ ਉਜਾੜਿਆ ਪਿਆ ਇਹਨਾਂ ਨੇ। ਸੋ ਗੱਡੀਆਂ ਖੜੀਆਂ ਤੁਹਾਡੇ ਸਾਹਮਣੇ ਆ। ਇਹ ਜੇ ਅੱਜ ਚੱਲਦੀਆਂ ਹੁੰਦੀਆਂ, ਸ਼ਹਿਰ ਦੀ ਡੰਪਿੰਗ ਨਾ ਹੁੰਦੀ। ਕੂੜਾ ਸ਼ਹਿਰ ਮੁਹੱਲੇ ਦਾ ਬੁਰਾ ਹਾਲ ਹੈ, ਸੀਵਰੇਜ ਦਾ ਸ਼ਹਿਰ ਦਾ ਬੁਰਾ ਹਾਲ ਹੈ, ਕਿਹੜੇ ਚੀਜ਼ ਲਈ ਨਹੀਂ ਬੁਰਾ ਹਾਲ ਦੱਸੋ।
ਇਸ ਦੇ ਵਿੱਚ ਸਵੱਛ ਭਾਰਤ ਅਭਿਆਨ ਦੇ ਤਹਿਤ ਕੁਝ ਗੱਡੀਆਂ ਆਈਆਂ ਸੀਗੀਆਂ ਸ਼ਹਿਰ ਤੋਂ ਕੂੜਾ ਇਕੱਠਾ ਕਰਨ ਵਾਲੀਆਂ, ਉਹ ਇੱਥੇ ਡੰਮੀ ਹੋਈਆਂ ਪਈਆਂ ਹੋ ਰਹੀਆਂ, ਕੀ ਕਾਰਨ ਕੀ ਹੈ?
ਨਮਸਕਾਰ, ਸਤਿ ਸ਼੍ਰੀ ਅਕਾਲ। ਪਹਿਲਾਂ ਜਿਹੜੇ ਕਿ ਨਗਰ ਨਿਗਮ ਦੇ ਵੱਲੋਂ ਜਿਹੜਾ ਕਿ ਕੂੜਾ ਜਿਹੜਾ ਕਿ ਨਗਰ ਨਿਗਮ ਵੱਲੋਂ ਚੁੱਕਿਆ ਜਾਂਦਾ ਸੀਗਾ ਅਤੇ ਕੂੜੇ ਦੇ ਡੰਪ ਜਿਹੜੇ ਕਿ ਹੁਣ ਖਤਮ ਕਰ ਰਹੇ ਹਾਂ, ਕਿਉਂਕਿ ਸੈਂਟਰ ਗੌਰਮੈਂਟ ਦੀ ਪੋਲਿਸੀ ਆ ਜਿਹੜੀ ਕਿ ਚਾਹੇ ਪੰਜਾਬ ਗੌਰਮੈਂਟ ਦੀ ਪੋਲਿਸੀ ਆ, ਜਿੰਨੇ ਵੀ ਕੂੜੇ ਵਾਲੇ ਡੰਪ ਆ ਜਾਂ ਕੂੜੇ ਦਾ ਜਿਹੜਾ ਕਿ ਸ਼ਹਿਰ ਦੇ ਵਿੱਚ ਚੱਕਣ ਦਾ ਕੰਮ ਜਿਹੜਾ ਕਿ ਇਹ ਪ੍ਰਾਈਵੇਟ ਹੋ ਰਿਹਾ ਵਾ, ਉਸ ਦੇ ਸੰਬੰਧ 'ਚ ਜਿਹੜੀਆਂ ਕਿ ਸਵੱਛ ਭਾਰਤ ਦੇ ਅਧੀਨ 15 ਸਾਡੇ ਕੋਲ ਗੱਡੀਆਂ ਆਈਆਂ ਸੀਗੀਆਂ, ਜਿਹੜੀਆਂ ਕਿ ਕੂੜਾ ਜਿਹੜੇ ਕਿ 50 ਵਾਰਡਾਂ ਦੇ ਵਿੱਚੋਂ ਵੱਖ-ਵੱਖ ਉਹਨਾਂ ਨੂੰ ਸੇਵਾ ਜਿਹੜੀ ਕਿ ਬਖਸ਼ਿਸ਼ ਕੀਤੀ ਜਾਊਗੀ ਅਤੇ ਜਿਹੜੀ ਕਿ ਉਹ ਗੱਡੀਆਂ ਕੂੜਾ ਚੱਕਣਗੀਆਂ। ਕਿਉਂਕਿ ਇਹ ਭਰਤੀ ਤਾਂ ਨਹੀਂ ਕਰ ਰਹੇ ਕਿਉਂਕਿ ਜਿਹੜਾ ਕਿ ਕੂੜਾ ਪਹਿਲਾਂ ਨਗਰ ਨਿਗਮ ਵੱਲੋਂ ਚੱਕਿਆ ਜਾਂਦਾ ਸੀ, ਕਿਉਂਕਿ ਹੁਣ ਇਹਨਾਂ ਦੀ ਭਰਤੀ ਤਾਂ ਕਿਉਂਕਿ ਕੂੜੇ ਵਾਲੇ ਡੰਪ ਜਿਹੜੇ ਕਿ ਪ੍ਰਾਈਵੇਟ ਹੋ ਰਹੇ ਹਨ, ਇਸ ਕਰਕੇ ਜਿਹੜੀ ਕਿ ਡਰਾਈਵਰਾਂ ਦੀ ਜਿਹੜੀ ਕਿ ਭਰਤੀ ਤਾਂ ਰੋਕੀ ਗਈ ਹੈ ਕਿ ਇਹ ਗੱਡੀਆਂ ਵੀ ਖੜ੍ਹਨ ਦਾ ਕਾਰਨ ਤਾਂ ਹੀ ਆ। ਇਹ ਜਲਦ ਬਹੁਤ ਮਤਲਬ ਕਿ ਛੇਤੀ ਤੋਂ ਛੇਤੀ ਇਹ ਜਿਹੜਾ ਕਿ ਕੰਮ ਨੂੰ ਕੰਪਲੀਟ ਕਰਕੇ ਜਿਹੜੀਆਂ ਕਿ ਗੱਡੀਆਂ 'ਤੇ ਇਹ ਚਾਲੂ ਕੀਤੀਆਂ ਜਾਣਗੀਆਂ ਜਿਹੜੀਆਂ।
ਮੇਅਰ ਸਾਹਿਬ, ਜੇ ਆਪਾਂ ਗੱਲ ਕਰੀਏ ਇਹਨਾਂ ਦੀਆਂ ਬੈਟਰੀਆਂ ਦੀ, ਤੇ ਅਸੀਂ ਵੀਡੀਓ ਸਾਡੇ ਕੋਲ ਹੈਗੀ ਆ, ਅਸੀਂ ਬਣਾਈ ਵੀ ਸੀ, ਬਹੁਤ ਸਾਰੀਆਂ ਗੱਡੀਆਂ ਦੇ ਵਿੱਚ ਬੈਟਰੀਆਂ ਵੀ ਹੈ ਨਹੀਂ ਗੀਆਂ।
ਬੈਟਰੀਆਂ ਕਾਰਨ ਕਿਉਂਕਿ 2-3 ਮਹੀਨੇ ਹੋ ਗਏ ਗੱਡੀਆਂ ਖੜ੍ਹੀਆਂ ਨੂੰ। ਗੱਡੀਆਂ ਆਪਣੇ ਕੋਲੇ ਜਿਹੜੀਆਂ ਆਈਆਂ ਸੀ, ਕਿਉਂਕਿ ਇਹਨਾਂ ਨੂੰ ਸਟਾਰਟ ਨਹੀਂ ਕੀਤਾ ਗਿਆ, ਤਾਂ ਕਰਕੇ ਇਹਨਾਂ ਦੀਆਂ ਜਿਹੜੀਆਂ ਕਿ ਬੈਟਰੀਆਂ ਡਾਊਨ ਹੋ ਗਈਆਂ ਕਿ ਹੁਣ ਇਹ ਵਰਕਸ਼ਾਪ ਦੇ ਵਿੱਚ ਬੈਟਰੀਆਂ ਨੂੰ ਚਾਰਜ ਕਰਨ ਵਾਸਤੇ ਭੇਜਿਆ ਗਿਆ ਅਤੇ ਉਹ ਕੋਸ਼ਿਸ਼ ਕਰਾਂਗੇ ਅੱਜ ਸ਼ਾਮ ਤੱਕ ਬੈਟਰੀਆਂ ਵਿੱਚ ਰੱਖ ਕੇ ਇਹਨਾਂ ਨੂੰ ਗੱਡੀਆਂ ਨੂੰ ਸਟਾਰਟ ਕੀਤਾ ਜਾਊਗਾ ਜੀ।
ਕਿੰਨੀ ਦੇਰ ਤੋਂ ਗੱਡੀਆਂ ਇਸ ਤਰ੍ਹਾਂ ਦੇ ਹਾਲਾਤ 'ਚ ਖੜੀਆਂ ਜੀ ਇਹ?
ਸਾਡੇ ਕੋਲ ਜੀ ਕਰੀਬ 2-3 ਮਹੀਨੇ ਹੋ ਗਏ ਜੀ ਗੱਡੀਆਂ ਆਈਆਂ ਨੂੰ, ਕਿਉਂਕਿ ਗੱਡੀਆਂ ਖੜ੍ਹਨ ਦਾ ਕਾਰਨ ਮੇਨ ਹੀ ਇਹ ਹੋਇਆ ਵਿਆ ਕਿ ਕੂੜਾ ਜਿਹੜਾ ਚੱਕਣ ਦਾ ਕੰਮ ਜਿਹੜਾ ਇਹ ਪ੍ਰਾਈਵੇਟ ਹੋ ਰਿਹਾ, ਇਸ ਕਰਕੇ ਤਾਂ ਇਹ ਕੰਮ ਡਿਲੇਡ ਕੀਤਾ ਵਿਆ। ਕਿਉਂਕਿ ਇਹਨਾਂ 'ਤੇ ਜੇ ਹੁਣ ਨਗਰ ਨਿਗਮ ਵੱਲੋਂ ਡਰਾਈਵਰ ਰੱਖ ਦੇਵਾਂਗੇ ਆਪਾਂ, ਤੇ ਉਹਨਾਂ ਨੂੰ ਉਤਾਰਨਾ ਬੜੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਜਾਣਾ। ਇਸੇ ਕਰਕੇ ਜਿਹੜੇ ਕਿ ਕੂੜੇ ਦੇ ਜਿਹੜੇ ਕਿ ਠੇਕਾ ਹੋਊਗਾ, ਉਹਨਾਂ ਦੇ ਆਧਾਰ 'ਤੇ ਜਿਹੜੀ ਕਿ ਅੱਗੇ ਦੀ ਡਰਾਈਵਰ ਦੀ ਜਿਹੜੀ ਕਿ ਭਰਤੀ ਜਿਹੜੀ ਪ੍ਰਤੀਕਿਰਿਆ ਉਹ ਹੋਵੇਗੀ।
ਇਹ ਟੋਟਲ ਕਿੰਨੀਆਂ ਗੱਡੀਆਂ ਆਈਆਂ ਸੀਗੀਆਂ?
ਇਹ ਸਾਡੇ ਕੋਲੇ ਜੀ ਕਰੀਬ 15 ਗੱਡੀਆਂ ਆਈਆਂ। 10 ਗੱਡੀਆਂ ਪਹਿਲਾਂ ਆਈਆਂ ਸੀ, ਜਿਹੜੀਆਂ ਕਿ 10 ਚੱਲ ਰਹੀਆਂ ਵਾ। 15 ਗੱਡੀਆਂ ਬਿਲਕੁਲ ਨਿਊ ਆ ਇਹ ਜਿਹੜੀਆਂ ਖੜੀਆਂ ਵਾ, ਇਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਕਿ ਚਲਾਇਆ ਜਾਵੇ।
ਜੇ ਆਪਾਂ ਨੰਬਰਿੰਗ ਦੀ ਗੱਲ ਕਰੀਏ ਜੀ, ਇਹ ਗੱਡੀਆਂ ਦੇ ਉੱਤੇ ਜਿਹੜੀ ਨੰਬਰਿੰਗ ਹੋਈ ਹੈ, ਨੰਬਰਿੰਗ ਜਿਹੜੀ ਹੈਗੀ ਆ ਅਪ ਟੂ 25 ਤੱਕ ਸ਼ੋਅ ਕਰਦੀ ਹੈਗੀ ਹੈ ਵੀ 25 ਗੱਡੀਆਂ ਆਈਆਂ।
25 ਮੈਂ ਜਿਹੜੇ ਕਿ ਸੈਨੇਟਾਈਜ਼ ਜਿਹੜੇ ਸਵੱਛ ਭਾਰਤ ਦੇ ਜਿਹੜੇ ਸਾਡੇ ਅਫਸਰ ਆ, ਉਹਨਾਂ ਨਾਲ ਵੀ ਤਾਲਮੇਲ ਕੀਤਾ ਵੀ ਜਿਹੜੀ ਕਿ 25 ਸੀਰੀਜ਼ ਦੇ ਵੀ ਕਾਰਨ ਕੀ ਆ, ਕਿਉਂਕਿ ਜਦੋਂ ਕਾਰਨ ਦਾ ਪਤਾ ਲੱਗਦਾ ਫੇਰ ਹੀ ਪਤਾ ਲੱਗਾ, ਕਿਉਂਕਿ ਜਿਹੜੀਆਂ ਸਾਡੀਆਂ ਪਹਿਲਾਂ 10 ਗੱਡੀਆਂ ਆਈਆਂ ਸੀਗੀਆਂ, ਜਿਹੜੀਆਂ ਹੁਣ 15 ਗੱਡੀਆਂ ਆਈਆਂ, ਉਹਨਾਂ ਦੀ ਇਹ ਸੀਰੀਅਲ ਆ, ਮਤਲਬ ਕਿ 1 ਤੋਂ ਲੈ ਕੇ 25 ਗੱਡੀਆਂ ਤੱਕ, ਮਤਲਬ ਕਿ 25 ਗੱਡੀਆਂ ਸਾਡੇ ਕੋਲ ਨਗਰ ਨਿਗਮ ਆਲਰੇਡੀ ਜਿਹੜੀਆਂ ਹੈਗੀਆਂ, ਤਾਂ ਉਹ ਜਿਹੜੀ ਕਿ ਸੀਰੀਜ਼ ਜਿਹੜੀ ਹੈ 25 ਦਾ ਜਿਹੜੀ ਚੱਲਦੀ ਪਈ ਆ ਜੀ।
ਤੇ ਰੱਖ ਰਖਾਅ ਨੂੰ ਲੈ ਕੇ ਜਿਸ ਕੰਡੀਸ਼ਨ ਦੇ ਵਿੱਚ ਇਹ ਖੜੀਆਂ ਪਾਈਆਂ ਜਾ ਰਹੀਆਂ, ਤੇ ਕੀ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਟੈਂਡਰ ਹੋਊਗਾ ਇਹਦਾ, ਕੀ ਉਸ ਟਾਈਮ ਚਾਲੂ ਹਾਲਤ 'ਚ ਰਹਿਣਗੀਆਂ ਇਹ?
ਬਿਲਕੁਲ, ਇਹ ਕੋਈ ਨਹੀਂ ਹੁੰਦਾ ਗਿਆ। ਤੁਸੀਂ ਏਜੰਸੀਆਂ ਦੇ ਵਿੱਚ ਚਾਹੇ ਜਿੱਥੇ ਮਰਜ਼ੀ ਜਾ ਕੋਈ, ਜਿਹੜੀਆਂ ਲੁਧਿਆਣਾ ਰੋਡ ਦੇ ਉੱਤੇ ਵੀ ਜਿਹੜੀਆਂ ਕਿ ਏਜੰਸੀਆਂ ਵਾ ਜਾਂ ਮੋਗੇ ਸ਼ਹਿਰ ਦੀਆਂ ਏਜੰਸੀਆਂ ਵਾ, ਸਕੂਟਰ ਮੋਟਰਸਾਈਕਲ ਉੱਤੇ ਹੀ ਖੜ੍ਹੇ ਆ, ਵੇਖੋ ਕੋਈ 5-5 6-6 ਮਹੀਨੇ ਦੇ, ਕਈ ਮੈਂ ਕਹਿ ਸਕਦਾ 7-7 ਮਹੀਨੇ ਦੇ ਵੀ ਜਿਹੜੇ ਕਿ ਉੱਪਰ ਡੰਪ ਕੀਤੇ ਹੁੰਦੇ ਆ, ਕਿਉਂਕਿ ਇਹ ਨਹੀਂ ਹੁੰਦਾ ਵੀ ਜੇ ਮਸ਼ੀਨਰੀ ਖੜ੍ਹੀ ਆ ਤਾਂ ਉਹ ਖਰਾਬ ਹੋ ਜਾਣੀ ਆ। ਤੁਸੀਂ ਏਜੰਸੀਆਂ ਦੇ ਵਿੱਚ ਜਿੱਥੇ ਮਰਜ਼ੀ ਜਾ ਕੇ ਵੇਖ ਸਕਦੇ ਆ। ਇਹ ਤਾਂ ਹਜੇ ਆਪਣੀਆਂ ਦੈਦੀਆਂ ਜਿਹੜੀਆਂ ਏਜੰਸੀਆਂ ਦੇ ਵਿੱਚ ਖੜ੍ਹੇ ਘਾਹ ਵੀ ਕਈ ਵਾਰੀ ਤਾਂ ਟਰੱਕਾਂ ਦੇ ਉਹ ਜਾਂ ਗੱਡੀਆਂ ਨਾਲੋਂ ਉੱਤੇ ਉੱਚਾ ਹੋ ਜਾਂਦਾ ਵਾ, ਫਿਰ ਵੀ ਉਹ ਗੱਡੀਆਂ ਚੱਲਦੀਆਂ। ਇਹ ਨਹੀਂ ਹੁੰਦਾ ਕਿ ਕੋਈ ਮਸ਼ੀਨਰੀ ਇਹ ਤਾਂ ਹੈ ਨਹੀਂ ਕਿ ਗਧਾ ਘੋੜਾ ਵਾ ਵੀ ਜਿਹੜਾ ਇਹ ਖਰਾਬ ਹੋ ਜਾਊਗਾ। ਮਸ਼ੀਨਰੀ ਕਦੇ ਵੀ ਖਰਾਬ ਨਹੀਂ ਹੁੰਦੀ। ਇੱਕ ਬੈਟਰੀ ਆਪਾਂ ਜ਼ਰੂਰ ਕਹਿ ਸਕਦੇ ਹਾਂ ਵੀ ਖਰਾਬ ਹੋ ਸਕਦੀ ਹੈ, ਪਰ ਕੁਝ ਕਾਰਨਾਂ ਕਰਕੇ ਅਸੀਂ ਗੱਡੀ ਤਾਂ ਨਹੀਂ ਚਲਾ ਰਹੇ, ਕਿਉਂਕਿ ਕੂੜੇ ਵਾਲਾ ਡੰਪ ਜਿਹੜਾ ਕਿ ਪ੍ਰਾਈਵੇਟ ਹੋ ਰਿਹਾ ਵਾ। ਇਸ ਕਰਕੇ ਸਾਡੀ ਵੀ ਕਿਉਂਕਿ ਮਜਬੂਰੀਆਂ ਦਾ ਸਾਹਮਣਾ ਕਰਨਾ, ਅਸੀਂ ਇਹ ਨਹੀਂ ਚਾਹੁੰਦੇ, ਕਿਉਂਕਿ ਜੇ ਹੁਣ ਡਰਾਈਵਰਾਂ ਦੀ ਭਰਤੀ ਕਿਰਿਆ ਹੋਊਗੀ, ਉਹਨਾਂ ਕੋਲ ਹਜੇ ਤੱਕ ਲਾਇਸੈਂਸ ਹੀ ਹੈ ਨਹੀਂ ਕਿ ਜਿਹੜੇ ਭਰਤੀ ਕਰਨੇ। ਜੇ ਲਾਇਸੈਂਸ ਹੋਣਗੇ ਅਸੀਂ ਤਾਂ ਚਲਾਵਾਂਗੇ, ਕਿਉਂਕਿ ਰੱਬ ਨਾ ਕਰੇ ਕੋਈ ਮੋਗੇ ਸ਼ਹਿਰ ਦੇ ਵਿੱਚ ਕੋਈ ਹਾਦਸਾ ਹੋ ਜਾਂਦਾ ਵਾ ਤੇ ਫਿਰ ਉਸ ਦਾ ਜ਼ਿੰਮੇਵਾਰ ਕੌਣ ਹੋਊਗਾ? ਉਹ ਪ੍ਰਸ਼ਾਸਨ ਜਾਂ ਨਗਰ ਨਿਗਮ ਹੋਊਗਾ। ਕਿਉਂਕਿ ਨਗਰ ਨਿਗਮ ਇਸ ਗੱਲ ਨੂੰ ਧਿਆਨ ਵਿੱਚ ਰੱਖਦੇ ਹੋਏ ਜਿਹੜੀ ਕਿ ਪੂਰੀ ਜਿਹੜੀ ਕਿ ਭਰਤੀ ਦੀ ਪ੍ਰਤੀਕਿਰਿਆ ਵਾ, ਉਹਨੂੰ ਸੁਚੱਜੇ ਢੰਗ ਨਾਲ ਕੀਤਾ ਜਾਊਗਾ, ਤਾਂ ਕਿ ਕੋਈ ਹਾਦਸੇ ਤੋਂ ਵੀ ਜੋ ਕੋਈ ਹੁੰਦਾ ਵਾ ਤਾਂ ਉਸ ਤੋਂ ਕੀ ਮਤਲਬ ਕਿ ਇਹਦਾ ਧਿਆਨ ਰੱਖਿਆ ਜਾਵੇ। ਇਹ ਜਿਹੜੀਆਂ ਗੱਡੀਆਂ ਆਈਆਂ ਛੋਟੇ ਹਾਥੀ ਆ ਜਿਹੜੇ ਸਾਡੇ ਕੋਲੇ 3 ਟਰੈਕਟਰ ਜਿਹੜੇ ਕਿ ਸੋਨਾਲੀਕਾ ਦੇ, 2 ਸਾਡੇ ਕੋਲੇ ਪਹੁੰਚ ਹੋ ਗਈ ਆ ਤੇ ਇੱਕ ਟਰੈਕਟਰ ਹੋਰ ਆਉਣਾ ਵਾ। ਮਸ਼ੀਨਰੀ ਤਾਂ ਅਸੀਂ ਕੋਸ਼ਿਸ਼ ਆ ਸਾਡੀ ਵੀ ਜਿਹੜੀ ਕਿ ਨਗਰ ਨਿਗਮ ਦੀ ਜਿਹੜੀ ਕਿ ਲੰਮੇ ਸਮੇਂ ਤੋਂ ਮੈਂ ਸਮਝਦਾ ਕਿ ਅੱਜ ਤੱਕ ਮਸ਼ੀਨਰੀ ਨਹੀਂ ਆਈ ਸੀਗੀ, ਕਿਉਂਕਿ ਇੱਕ ਸ਼ਹਿਰ ਨੂੰ ਵਧੀਆ ਤੇ ਸੁਚਾਰੂ ਢੰਗ ਨਾਲ ਜੇ ਚਲਾਉਣਾ, ਮਸ਼ੀਨਰੀ ਪਹਿਲ ਦੇ ਆਧਾਰ 'ਤੇ ਜ਼ਰੂਰੀ ਆ, ਕਿਉਂਕਿ ਪਹਿਲਾਂ ਅਸੀਂ ਜੈਟਿੰਗ ਵਾਲੀ ਗੱਡੀ ਮੰਗਵਾਈ ਨਵੀਂ, ਫਿਰ ਮਸ਼ੀਨਰੀ ਵੱਲੋਂ ਮਤਲਬ ਕਿ ਕੋਈ ਕਮੀ ਨਹੀਂ ਗੀ। ਬਸ ਜੇ ਕਮੀ ਆ ਤਾਂ ਮੈਂ ਕਹਿ ਸਕਦਾ ਵੀ ਜੇ ਭਰਤੀ ਇੱਕ ਪ੍ਰਤੀਕਿਰਿਆ ਜਿਹੜੀ ਜਲਦ ਹੋ ਜਾਵੇ ਤਾਂ ਬਹੁਤ ਵਧੀਆ ਢੰਗ ਨਾਲ ਜਿਹੜਾ ਕਿ ਕਾਰਪੋਰੇਸ਼ਨ ਚਲਾਇਆ ਜਾ ਸਕਦਾ
ਸੀਐਮ ਸਾਹਿਬ ਲਗਾਤਾਰ ਭਰਤੀ ਕਰ ਰਹੇ ਨੇ।
ਜੀ। ਕਿਉਂਕਿ ਜਿਹੜੇ ਇਹ ਕੂੜੇ ਦੇ ਆ ਜੀ, ਕੂੜੇ ਦੇ ਡੰਪ ਇਹ ਪ੍ਰਾਈਵੇਟ ਹੋਣੇ ਆ, ਤਾਂ ਕਰਕੇ ਥੋੜ੍ਹੀ ਜੀ ਇਹਦੀ ਭਰਤੀ ਪ੍ਰਤੀਕਿਰਿਆ ਜਿਹੜੀ ਕਿ ਲੇਟ ਹੋ ਰਹੀ ਆ, ਕਿਉਂਕਿ ਕੂੜੇ ਨੂੰ ਸਟੋਰ ਕਰਨਾ ਜਾਂ ਉਹਨੂੰ ਖਤਮ ਕਰਨਾ ਇੱਕ ਚੁਣੌਤੀ ਦਾ ਸਾਹਮਣਾ ਕਰਨਾ, ਜੋ ਦਿੱਲੀ ਦੇ ਵਿੱਚ ਵੀ ਵੇਖਿਆ ਏਡੇ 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 ਪਹਾੜ ਜਿਹੜੇ ਹੋਏ ਪਏ ਆ ਕੂੜੇ ਦੇ, ਕਿਉਂਕਿ ਇਹਨੂੰ ਖਤਮ ਕਰਨਾ ਬਹੁਤ ਔਕੜਾਂ ਦਾ ਸਾਹਮਣਾ ਕਰਨਾ ਪੈਂਦਾ। ਮੈਂ ਪਿਛਲੇ ਕੁਝ ਦਿਨ ਪਹਿਲਾਂ ਵੀ ਵਿਜ਼ਿਟ ਕੀਤਾ ਸੀ ਸਾਡੇ ਕੂੜੇ ਵਾਲੇ ਡੰਪ 'ਤੇ, ਅਤੇ ਉੱਥੇ ਜਿਹੜੇ ਕਿ ਕੂੜੇ ਦੇ ਜਿਹੜੇ ਕਿ ਢੇਰ ਲੱਗੇ ਹੋਏ ਆ ਅਤੇ ਅੱਧਾ ਤਕਰੀਬਨ ਅਸੀਂ ਖਤਮ ਕਰ ਚੁੱਕੇ ਹਾਂ। ਜੇ ਮੈਂ ਸਮਝਦਾ ਵੀ ਪ੍ਰਾਈਵੇਟ ਹੋ ਜਾਵੇ ਤੇ ਮੁਲਾਜ਼ਮ ਵੀ ਮੈਂ ਸਮਝਦਾ ਵੀ ਉਹ ਪਹਿਲ ਦੇ ਆਧਾਰ ਤੇ ਕੰਮ ਕਰਨਗੇ, ਕਿਉਂਕਿ ਜੋ ਸਰਕਾਰੀ ਮੁਲਾਜ਼ਮ ਨੂੰ ਜੋਬ ਮਿਲ ਜਾਂਦੀ ਆ, ਕਿਉਂਕਿ ਸਰਕਾਰੀ ਜਦੋਂ ਕੋਈ ਵੀ ਅਫਸਰ ਸਾਡੀ ਭੈਣ ਜਾਂ ਸਾਡਾ ਵੀਰ ਕੋਈ ਭਰਤੀ ਹੁੰਦਾ, ਉਦੋਂ ਲੱਖਾਂ ਗੁਰਦੁਆਰਾ ਸਾਹਿਬ, ਮੰਦਰਾਂ, ਮਸਜਿਦਾਂ 'ਚ ਮੱਥਾ ਟੇਕਦਾ ਵਾ, ਪਰ ਜਦੋਂ ਪੱਕੇ ਹੋ ਜਾਂਦੇ ਆ ਉਦੋਂ ਕੰਮ ਤੋਂ ਪਤਾ ਨਹੀਂ ਕਿਉਂ ਗੁਰੇਜ਼ ਕਰਨ ਲੱਗ ਜਾਂਦੇ ਆ। ਮੈਂ ਸਮਝਦਾ ਇਹ ਸਭ ਤੋਂ ਵੱਡੀ ਨਲਾਇਕੀ ਹੈ ਜਿਹੜੀ ਕਿ ਜੇ ਪ੍ਰਾਈਵੇਟ ਹੋ ਜੇ ਤਾਂ ਮੈਂ ਸਮਝਦਾ ਵੀ ਇਹ ਪਹਿਲ ਦੇ ਆਧਾਰ ਤੇ ਜਿਹੜਾ ਕਿ ਕੰਮ ਹੋ ਸਕਦਾ।